ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ, ਹੋਏ ਕਿਰਪਾਲ ਦਇਆਲ ਹਰ ਰੰਗ ਮਾਣੀਐ।
ਕਿਰਪਾਲ ਨਹੀਂ ਕਹਿਣਾ, ਕਿਰਪਾਲ, ਰਾਰੇ ਨੂੰ ਸਿਆਰੀ ਲਾ ਕੇ ਬੋਲਣਾ।
ਹੋਏ ਕਿਰਪਾਲ ਦਇਆਲ ਹਰ ਰੰਗ ਮਾਣੀਐ। ਆਵਹੁ ਸੰਤ ਮਿਲਾਹ ਹਰ ਕਥਾ ਕਹਾਣੀਆਂ। ਅਨ ਦਿਨ ਸਿਮਰਹਿ ਨਾਮ ਤਜ ਲਾਜ ਲੋਕਾਣੀਆਂ। ਰਹਾਉ। ਜਪ ਜਪ ਜੀਵਾ ਨਾਮ ਹੋਵੈ ਅਨੰਦ ਘਣਾ। ਮਿਥਿਆ ਮੋਹ ਸੰਸਾਰ ਝੂਠਾ ਵਿਣਸਣਾ। ਚਰਨ ਕਮਲ ਸੰਗ ਨੇਹ ਕਿਨੈ ਵਿਰਲੈ ਲਾਇਆ।
ਲਾਇਆ, ਇਹ ਤੇ ਇਕੱਠੇ ਹੀ ਬੋਲ ਦੇਣਾ।
ਚਰਨ ਕਮਲ ਸੰਗ ਨੇਹ ਕਿਨੈ ਵਿਰਲੈ ਲਾਇਆ। ਧੰਨ ਸੁਹਾਵਾ ਮੁਖ ਜਿਨ ਹਰ ਧਿਆਇਆ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ। ਨਾਨਕ ਕੈ ਸੁਖ ਸੋਇ ਜੋ ਪ੍ਰਭ ਭਾਵਈ।
ਆਸਾ ਮਹੱਲਾ ਪੰਜਵਾ। ਆਵਹੁ ਮੀਤ ਇਕੱਤਰ ਹੋਏ।
ਇਕੱਤਰ।
ਆਵਹੁ ਮੀਤ ਇਕੱਤਰ ਹੋਏ, ਰਸ ਕਸ ਸਭ ਪੁੰਚਹਿ।
ਹਾਂ, ਮਿਹਨਤ ਨਾਲ ਇਹ ਸ਼ੁੱਧ ਹੋਏਗਾ ਇਕੱਤਰ ਤੇ ਇਕੱਤਰ ਰਾਰਾ ਪੂਰਾ ਲੱਗ ਜਾਏਗਾ। ਆਵਹੁ ਮੀਤ ਇਕੱਤਰ ਹੋਏ, ਰਸ ਕਸ ਸਭ ਪੁੰਚੈ।
ਅੰਮ੍ਰਿਤ ਨਾਮ ਹਰ ਹਰ ਜਪ ਹੈ, ਮਿਲ ਪਾਪਾ ਮੁੰਚਹਿ।
ਮੇਲ ਪਾਪਾ ਮੁੰਚੈ।
ਤਤ ਵਿਚਾਰਹੁ ਸੰਤ ਜਨਹੁ।
ਵਿਚਾਰ ਬਿਆਰੀ ਨਾਲ।
ਤਾਤੇ ਬਿਗਨ ਨਾ ਲਾਗੈ।
ਤਤ ਵਿਚਾਰਹੁ ਸੰਤ ਜਨ ਹੋ, ਤਾਤੇ ਵਿਘਨ ਨ ਲਾਗੈ।
ਖੀਨ ਭਏ ਸਭ ਤਸਕਰਾ, ਗੁਰਮੁਖ ਜਨ ਜਾਗੈ।
ਗੁਰਮੁਖ ਜਨ ਜਾਗੈ।
ਰਹਾਉ। ਬੁੱਧ ਗਰੀਬੀ ਖਰਚ ਲੈਹੁ, ਹਉਮੈ ਬਿਖ ਜਾਰਹੁ। ਸਾਚਾ ਹੱਟ ਪੂਰਾ ਸੌਦਾ।
ਸਾਚਾ ਹੱਟ ਪੂਰਾ ਸੌਦਾ।
ਵਖਰ ਨਾਮ ਵਾਪਾਰਹੁ। ਜੀਉ ਪਿੰਡ ਧਨ ਅਰਪਿਆ।
ਜੀਉ ਪਿੰਡ ਧਨ ਅਰਪਿਆ।
ਸੇਈ ਪਤਵੰਤੇ ਆਪਨੜੈ ਪ੍ਰਭ ਭਾਣਿਆ।
ਰੜੈ ਦੇ ਦਲਾਵਾਂ ਨਹੀਂ, ਆਪਨੜੇ, ਆਪਨ ਬੋਲ ਕੇ ਨਾਲ ਹੀ ਰੜੇ ਬੋਲਣਾ, ਆਪ ਨੜੇ ਨਹੀਂ ਕਹਿਣਾ। ਆਪਨੜੇ ਪ੍ਰਭ ਭਾਣਿਆ।
ਆਪਨੜੇ ਪ੍ਰਭ ਭਾਣਿਆ ਨਿਤ ਕੇਲ ਕਰੰਤੇ। ਦੁਰਮਤ ਮਦ ਜੋ ਪੀਵਤੇ, ਬਿਖਹੀ ਮਤ ਪਤ ਕਮਲੀ।
ਬਿਖਲੀ।
ਬਿਖਲੀ ਪਤ ਕਮਲੀ।
ਦੁਰਮਤ, ਇੱਥੇ ਯਮਕ ਲੱਗ ਜੇਗੀ। ਦੁਰਮਤ ਭੈੜੀ ਬੁੱਧੀ ਵਾਲੇ ਹਨ। ਮਾਦ ਜੋ ਪੀਵਤੇ, ਜਿਹੜੇ ਸ਼ਰਾਬ ਨੂੰ ਪੀਂਦੇ ਹਨ, ਉਹਦਾ ਬਿਗਲੀ ਪਤ, ਬਿਗਲੀ ਪਤ ਜਿਹੜਾ ਪਾਠ ਹੈ ਸੰਬੰਧਕ ਹੈ, ਵੇਸ਼ਵਾ ਦੇ ਪਤੀ ਹਨ, ਯਾਨੀ ਕੰਜਰ ਹਨ। ਬਿਖਲੀ ਪਤ ਕਮਲੀ।
ਬਿਖਲੀ ਪਤ ਕਮਲੀ RAM ਰਸਾਇਣ ਜੋ ਰਤੇ, ਨਾਨਕ ਸਚ ਅਮਲੀ।
ਆਸਾ ਮਹੱਲਾ ਪੰਜਵਾ। ਉਦਮ ਕੀਆ ਕਰਾਇਆ, ਆਰੰਭ ਰਚਾਇਆ, ਨਾਮ ਜਪੇ ਜਪ ਜੀਵਣਾ, ਗੁਰ ਮੰਤਰ ਦ੍ਰਿੜਾਇਆ। ਪਾਏ ਪਰਹਿ ਸਤਿਗੁਰੂ ਕੈ, ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ, ਸੱਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ, ਇਹ ਕਰ ਗਹਿ ਇਕੱਠਾ ਨਹੀਂ ਬੋਲ ਦੇਣਾ। ਕਰ ਨਾਮ ਹੁੰਦਾ ਹੱਥਾਂ ਦਾ, ਗਹਿ ਨਾਮ ਪਕੜਨਾ। ਕਰ ਗਹਿ ਲੀਨੇ ਆਪਣੇ, ਸੱਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ, ਸਾ ਪੂਰਨ ਵਡਿਆਈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਜੋ ਪ੍ਰਭ ਦਿੱਤੀ ਦਾਤ, ਇੱਥੇ ਵਿਸਰਾਮ, ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈ ਹੈ, ਜਪ ਨਾਮ ਮੁਰਾਰੀ। ਨੇਬ ਨਿਬਾਹਿਓ ਸਤਿਗੁਰੂ, ਪ੍ਰਭ ਕਿਰਪਾ ਧਾਰੀ। ਨੇਮ ਨਿਬਾਹਿਓ ਸਤਿਗੁਰੂ, ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਉ, ਲਾਭ ਪੂਰੈ ਗੁਰ ਦਿੱਤਾ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਮ ਧਨ ਗੁਣ ਗਾਉ, ਇੱਥੇ ਵਿਸਰਾਮ ਹੈ। ਲਾਭ ਇੱਥੇ ਯਮਕ ਲਾ ਦੇਣੀ ਹੈ। ਲਾਭ ਪੂਰਾ ਗੁਰ, ਇੱਥੇ ਠਮਕ ਜੀ ਲਾ ਦੇਣੀ ਹੈ। ਦਿੱਤਾ, ਗੁਰ ਦਿੱਤਾ ਇਕੱਠਾ ਨਹੀਂ ਕਹਿ ਦੇਣਾ। ਲਾਭ ਪੂਰਾ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ, ਪ੍ਰਭ ਸਾਹੁ ਅਮਿੱਤਾ।
ਆਸਾ ਮਹੱਲਾ ਪੰਜਵਾ। ਜਾ ਕਾ ਠਾਕੁਰ ਤੁਹੀ ਪ੍ਰਭ, ਤਾ ਕੇ ਵੱਡ ਭਾਗਾ।
ਜਾ ਕਾ ਤਾ ਕੇ ਇਹ ਸੰਬੰਧ ਕਿਸ ਤਰ੍ਹਾਂ ਹੀ ਉਚਾਰਨ ਕਰਨੇ।
ਓਹ ਸੁਹੇਲਾ ਸਾਧ ਸੁਖੀ, ਸਭ ਭ੍ਰਮ ਭਉ ਭਾਗਾ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ।
ਹਾਂ, ਚਾਕਰ ਕਸ ਕੇ ਬੋਲਣਾ, ਚਾਕਰ ਨਹੀਂ ਕਹਿਣਾ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ।
ਕਰਨ ਕਰਾਵਣ ਸਗਲ ਬਿਦ, ਸੋ ਸਤਿਗੁਰੂ ਹਮਾਰਾ। ਰਹਾਉ। ਦੂਜਾ ਨਾਹੀ ਔਰ ਕੋ, ਤਾ ਕਾ ਭਉ ਕਰੀਐ।
ਇਹ ਬਹੁਤ ਯਾਦ ਰੱਖਣ ਵਾਲੀ ਯਮਕ ਹੈ। ਦੂਜਾ ਨਾਹੀ ਔਰ ਕੋ, ਵਾਹਿਗੁਰੂ ਤੋਂ ਬਗੈਰ ਦੂਜਾ ਹੋਰ ਤਾਂ ਕੋਈ ਹੈ ਹੀ ਨਹੀਂ। ਤਾ ਕਾ ਭਉ ਕਰੀਐ, ਫਿਰ ਕਿਸ ਦਾ ਕੋਈ ਡਰ ਕਰਨਾ ਹੈ। ਤਾ ਕਾ ਨਹੀਂ ਕਹਿਣਾ ਇੱਥੇ, ਤਾ ਕਿਸ ਦਾ ਡਰ ਧਾਰਨ ਕਰਨਾ ਹੈ। ਤਾ ਤੇ ਯਮਕ ਲਾ ਦੇਣੀ ਹੈ।
ਦੂਜਾ ਨਾਹੀ ਔਰ ਕੋ, ਤਾ ਕਾ ਭਉ ਕਰੀਐ। ਗੁਰ ਸੇਵਾ ਮਹਿਲ ਪਾਈਐ, ਜਗ ਦੁੱਤਰ ਤਰੀਐ।
ਜਗ ਦੁੱਤਰ ਤਰੀਐ।
ਗੁਰ ਸੇਵਾ ਮਹਿਲ ਪਾਈਐ, ਜਗ ਦੁੱਤਰ ਤਰੀਐ। ਦ੍ਰਿਸ਼ਟ ਤੇਰੀ ਸੁਖ ਪਾਈਐ, ਮਨ ਮਾਹੇ ਨਿਧਾਨਾ। ਜਾ ਕਉ ਤੁਮ ਕਿਰਪਾਲ ਭਏ।
ਇੱਥੇ ਕਿਰਪਾਲ ਰਾਰਾ ਪੂਰਾ ਆ ਗਿਆ।
ਸੇਵਕ ਸੇ ਪਰਵਾਨਾ। ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੈ।
ਕੋ ਵਿਰਲਾ ਪੀਵੈ।
ਵਜਹੁ ਨਾਨਕ ਮਿਲੈ ਏਕ ਨਾਮ।
ਹਾਂ, ਵਜੋ ਪੋਲਾ ਹੀ ਬੋਲਣਾ। ਵਜੋ ਨਾਨਕ ਮਿਲੈ ਏਕ ਨਾਮ।
ਰਿਦ ਜਪ ਜਪ ਜੀਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।